ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਤੋਕੜਾਂ ਗੱਬਣਾਂ ਝੋਟੀਆਂ ਜਿਹੜੀਆਂ ਸਪੈਸ਼ਲ ਪਹੁੰਚੀਆਂ ਨੇ। ਝੋਟੀਆਂ ਦੇ ਨਗ ਤੇ ਕਾਫੀ ਆ, ਪਰ ਆਪਾਂ ਦੋ ਦੋ ਕਰਕੇ ਤੁਹਾਨੂੰ ਰੋਜ਼ ਡੇਲੀ ਵੀਡੀਓ ਦਿਖਾਇਆ ਕਰਾਂਗੇ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ, ਹੋਰ ਸਰਪੰਚ ਜੀ?
ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰਦੇ ਹੋ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ ਸਰਪੰਚ ਜੀ। ਹਾਂਜੀ ਸਰਪੰਚ ਜੀ, ਹਾਂਜੀ।
ਹਾਂਜੀ ਹਾਂਜੀ।
ਹੋਰ ਸੁਣਾਓ ਸਰਪੰਚ ਜੀ?
ਵਧੀਆ, ਕਿਰਪਾ ਮਾਲਕ ਦੀ ਜੀ।
ਤੇ ਕਿਵੇਂ ਰਹੀ ਯਾਤਰਾ ਫਿਰ?
ਯਾਤਰਾ ਫਿਰ ਮਾਲਕ ਦੀ ਕਿਰਪਾ ਬਹੁਤ ਵਧੀਆ ਰਹੀ।
ਹਾਂਜੀ ਹਾਂਜੀ ਹਾਂਜੀ।
ਦਿਨ 12 ਕਿਲੋ 10 11 ਲਾਏ ਆ।
ਲਾਏ, ਹਾਂਜੀ ਹਾਂਜੀ।
ਤੇ ਚਲੋ ਬੜਾ ਵਧੀਆ ਘੁੰਮ ਫਿਰ ਕੇ ਆਏ ਆ, ਮਹਾਰਾਜ ਦਰਸ਼ਨ ਕਰਕੇ ਆਏ ਆ।
ਹਾਂਜੀ ਸਰਪੰਚ ਜੀ।
ਬੜਾ ਕੱਲ੍ਹ ਹੀ ਆਏ ਆ।
ਕੱਲ੍ਹ ਹੀ ਆਏ।
ਕੱਲ੍ਹ ਆਉਂਦਿਆਂ ਸਾਰ ਹੀ ਮਾਲ ਫੜ ਲਿਆ।
ਹਾਂਜੀ ਹਾਂਜੀ।
ਕਿਸੇ ਤਰ੍ਹਾਂ ਲਾ ਲਓ ਫੜ ਲਿਆ।
ਹਾਂਜੀ ਹਾਂਜੀ।
ਲੈਣ ਦੇਣ ਚ ਲਾ ਲਓ, ਕਿਸੇ ਤਰ੍ਹਾਂ ਦਾ ਲਾ ਲਓ।
ਹਾਂਜੀ ਹਾਂਜੀ ਹਾਂਜੀ।
ਝੋਟੀਆਂ ਤੋਕੜਾਂ ਗੱਭਣਾਂ ਕੱਲ੍ਹ ਸੱਤ ਅੱਠ ਫੜੀਆਂ, ਵੱਛੀਆਂ ਫੜੀਆਂ ਆਪਾਂ, ਗਾਈਆਂ, ਮੱਝਾਂ, ਕਾਫੀ ਮਾਲ ਆ।
ਹਾਂਜੀ ਹਾਂਜੀ। ਹਾਂਜੀ।
ਤੇ ਦੋਵਾਂ ਦੀ ਵੀਡੀਓ ਪਾਵਾਂਗੇ। ਅੱਜ 1 ਤਰੀਕ ਤੇ 8ਵਾਂ ਮਹੀਨਾ 2025, ਦਿਨ ਸ਼ੁੱਕਰਵਾਰ।
ਹਾਂਜੀ ਹਾਂਜੀ। 2025, ਦਿਨ ਸ਼ੁੱਕਰਵਾਰ।
ਤੇ ਬਾਕੀ ਨਵਾਂ ਮਾਲ ਆ ਰੂਟੀਨ ਦੇ ਵਿੱਚ, ਉਹ ਫੇਰ ਚਾਲੂ ਹੋ ਜਾਏਗਾ, ਪਰਸੋਂ ਤੋਂ ਆਉਣਾ।
ਪਰਸੋਂ ਤੋਂ ਆਉਣਾ।
ਸੂਈਆਂ ਸਵਾਈਆਂ ਝੜੀਆਂ ਨਹੀਂ ਆਪਣੇ ਫਾਰਮ 'ਤੇ ਧੜਾ ਧੜ ਮਿਲਿਆ ਕਰਨਗੀਆਂ ਫਿਰ ਪਰਸੋਂ ਤੋਂ।
ਠੀਕ ਹੈ, ਠੀਕ ਹੈ ਸਰਪੰਚ ਜੀ, ਠੀਕ ਹੈ।
ਅੱਜ ਦੀ ਤੁਹਾਨੂੰ ਦੱਸਦੇ ਆ ਸਾਰੀ ਜਾਣਕਾਰੀ ਮੱਝਾਂ ਦੀ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਉਹ ਆਉਣ ਵਾਲੀ ਪੈਸੇ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ। ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਪਹੁੰਚ ਸਕੇ, ਸਹੀ ਗੱਲ ਹੈ ਸਰਪੰਚ ਜੀ।
ਆਹ ਕਰਾਓ ਝੋਟੀ ਦਰਸ਼ਨ ਖੋਲ ਪੁੱਤ ਜੋਣਾ।
ਲਓ ਜੀ, ਝੋਟੀ ਆ ਗਈ ਇਸ ਸਰਪੰਚ ਜੀ, ਤੋਕੜ ਗੱਬਣ ਆ ਗਈ।
ਤੋਕੜ ਗੱਬਣ।
ਤੇ ਕਿੰਨੇ ਮਹੀਨੇ ਦੀ ਗੱਬਣ ਹੈ ਜੀ?
ਦੂਜਾ ਸੂਆ ਜੇ, 7 ਮਹੀਨਿਆਂ ਦੀ ਗੱਬਣ।
ਹਾਂਜੀ। ਚੈੱਕ ਪਾਸ।
ਕਰਾ ਲਏ ਕੋਈ ਤਸੱਲੀ ਕਰਨੀ ਨਾ ਨਾ ਵੀ ਕਰਾਏ ਤਾਂ 7 ਮਹੀਨੇ ਦੀ ਗਰੰਟੀ ਗੱਬਣ।
7 ਮਹੀਨਿਆਂ ਦੀ ਚੈੱਕ ਪਾਸ ਆ ਗਈ। ਤੇ ਦੁੱਧ ਕਿੰਨਾ ਸਰਪੰਚ ਜੀ?
ਦੁੱਧ ਇਹਦੇ ਕੋਲ ਅੱਜ ਦੀ ਡੇਟ ਵਿੱਚ ਜਿਹੜਾ ਚੋਣ ਵਾਲਾ ਦੁੱਧ ਜੇ 5.5 ਹੋ ਜੇ, 6 ਹੋ ਜੇ, ਇੰਨਾ ਕੁ ਜੇ।
ਹਾਂਜੀ। ਅੱਛਾ ਜੀ, ਸਾਢੇ ਪੰਜ।
ਉਰਲੇ ਥਾਂ ਦੇ ਵਿੱਚ ਡੋਕਾ ਡੋਕਾ ਜੇ ਮਾੜਾ ਮੋਟਾ ਜਿਹੜਾ ਹੈਗਾ।
ਠੀਕ ਹੈ ਜੀ, ਥਣਾਂ 'ਚ ਡੋਕਾ ਰਹਿ ਗਿਆ ਵਾ। ਬਾਕੀ ਇਹ ਆ ਵੀ ਥਣਾਂ ਦੀ ਗਰੰਟੀ ਹੋਊਗੀ ਬਿਲਕੁਲ। ਤੇ ਬਾਕੀ ਚੈੱਕ ਪਾਸ ਦੀ ਵੀ। ਤੇ ਪਿੱਠ ਪੁੱਠ ਦੀ ਬਹੁਤ ਚੰਗੀ ਆ, ਤੋਕੜ ਗੱਭਣ। ਤੇ ਬਾਕੀ ਸੋਹਣੀ ਸੁਨੱਖੀ, ਹਾਈਟ, ਲੈਂਥ, ਮਤਲਬ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ। ਤੇ ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਰਿਹਾ ਵਾ। ਤੇ ਬਾਕੀ ਸਮਝ ਸਕਦਾ ਵੀ ਜਦੋਂ 7 ਮਹੀਨੇ ਦੀ ਅੱਜ ਚੈੱਕ ਪਾਸ ਆ ਤੇ ਦੁੱਧ ਵੀ ਦੇ ਰਹੀ ਆ। ਜੇ ਮੰਨ ਲਓ ਮਹੀਂ 'ਚ ਦਮ ਹੈਗਾ ਤੇ ਦੁੱਧ ਦੇ ਰਹੀ ਆ। ਕਿਉਂ ਜੀ ਜੀ?
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ, ਜਾਣ ਦੇ ਪਈ ਮਤਲਬ। ਬਾਕੀ ਸੋਹਣੀ ਸੁਨੱਖੀ ਤੇ ਬਹੁਤ ਹੀ ਜਿਹਨੂੰ ਲੈਂਥ।
ਇਹ ਝੋਟੀ ਵੀ ਜੀ 18 ਕਿਲੋ ਦੁੱਧ ਕੱਲਾ ਲਵਾ ਕੇ ਆਈ ਉੱਥੇ।
18 ਕਿਲੋ।
18 ਕਿਲੋ।
ਬਾਕੀ ਕੁਆਲਿਟੀ ਦੱਸ ਰਹੀ ਹੈ ਸਰਪੰਚ ਜੀ।
ਕੁਆਲਿਟੀ ਬੜੀ ਝੋਟੀ ਦੀ ਤੇ ਚੜਾਈ ਵੇਖੋ, ਗਰੰਟੀ ਆ 7 ਮਹੀਨੇ ਗੱਭਣੀ, ਮੂੰਹ ਬੋਲ ਦੀ ਬੂਥੀ ਵਿਖਾ ਦਿਓ।
ਹਾਂਜੀ ਹਾਂਜੀ।
ਬਹੁਤ ਚੰਗੀ ਝੋਟੀ, ਜਿੰਨੀ ਕਹਿ ਦੋ ਤੇ ਚੋਣ ਕਦੇ ਲੱਗਾ ਕਾਹਨੂੰ ਗੱਲਾਂ।
ਸਹੀ ਗੱਲ ਹੈ।
ਅੱਜ ਚੋਣ ਵਾਲਾ 5 5.5 ਕਿਲੋ ਦੁੱਧ ਰੈਡੀ ਆ ਬਿਲਕੁਲ।
ਰੈਡੀ ਜਿਹੜਾ।
ਤੇ 7 ਮਹੀਨੇ ਗੱਭਣ, ਇੱਕ ਮਹੀਨਾ ਹੋਰ ਦੁੱਧ ਚੋ ਲਿਓ।
ਹਾਂਜੀ।
ਠੀਕ ਹੈ ਜੀ ਗੱਲ, 2 ਮਹੀਨੇ ਮਗਰ ਸੂਣ ਚ ਰਹਿ ਗਏ। ਤੇ ਡਬਲ ਪੈਸੇ ਕਰਾਉਣ ਵਾਲੀ ਆ।
2 ਮਹੀਨੇ, ਸਹੀ ਹੈ।
ਜਿੰਨੇ 17 18 ਕਿਲੋ ਵਾਲੀ ਝੋਟੀ ਲੈਣੀ ਆ, ਅੱਜ 17 18 ਕਿਲੋ ਵਾਲੀ ਝੋਟੀ ਮਿਲਦੀ ਹੈ 2.5 3 ਲੱਖ ਰੁਪਏ।
2.5-3 ਲੱਖ ਮੰਨਣ ਵਾਲੀ ਗੱਲ।
ਇਹ ਬਿਲਕੁਲ ਜਾਇਜ਼ ਰੇਟ ਤੇ ਝੋਟੀ ਦੇ ਦੇਣੀ ਆ ਤੇ ਜਿਹੜਾ ਲੈ ਜਾਊਗਾ ਯਾਦ ਕਰੂ ਝੋਟੀ, ਯਾਦ ਹੀ ਕਰੂ।
ਯਾਦ ਹੀ ਕਰੂਗਾ। ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਝੋਟੀ ਦੀ ਪੇਟ ਪੁੱਠਾ ਵੇਖ ਲਓ, ਨਸਲ ਇੰਨੀ ਗਿਆ ਜੈਡ ਬਲੈਕ ਕਾਲੀ ਬੂਥੀ ਵਿਖਾ ਦਿਓ।
ਮੈਂ ਨਾ 3 ਫੁੱਟ ਚੌੜੀ ਆ।
ਤੇ ਕੁਆਲਿਟੀ ਲੇਵਾ ਵੇਖ ਲਓ ਅਜੇ ਵੀ ਹੁਣੇ।
ਹਾਂਜੀ ਹਾਂਜੀ।
ਭਾਵੇਂ ਗੱਬਣ ਆ, ਸੱਜਣਾ ਜਿੰਨਾ ਲੇਵਾ ਹੁਣ ਵੀ ਲਈ ਫਿਰਦੀ ਆ।
ਹਾਂਜੀ ਸਰਪੰਚ ਜੀ।
ਸੱਜਣਾ ਮਈਆਂ ਜਿੰਨਾ ਹੁਣ ਵੀ ਲੇਵਾ ਲਈ। ਇਧਰੋਂ ਦੀ ਮਾਰ ਕੇ ਕੈਮਰਾ ਖਾ ਲਓ, ਇਧਰੋਂ ਦੀ ਥਣ ਦਾ ਵਿਖਾ ਲਓ।
ਲਓ ਜੀ, ਬਾਕੀ ਥਣ ਕੁਆਲਿਟੀ ਚੈੱਕ ਕਰ ਲਏ ਕੋਈ ਵੀਰ ਭਰਾ।
ਹੁਣ ਵੀ ਲੇਵਾ ਲਈ ਫਿਰਦੀ ਸੱਜਣਾ ਮਈਆਂ।
ਬਾਕੀ ਮਿਲਕ ਪੁਆਇੰਟ ਬਹੁਤ ਬਹੁਤ ਹੀ ਚੰਗੀ ਲੱਗੀ ਆ। ਬਾਕੀ ਸਿੰਗ ਰਿੰਗ ਬਿਲਕੁਲ ਓਕੇ।
ਤੇ ਬਾਕੀ ਚੈੱਕ ਪਾਸ 7 ਮਹੀਨੇ। ਕਿੰਨੇ ਦੀ ਦੇ ਦੇਣੀ?
ਡਾਕਟਰ ਆਪਣੀ ਲਿਆ ਕੇ ਤਸੱਲੀ ਕਰ ਲੇ ਬੇਸ਼ੱਕ।
ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਤਰੀਕ ਦੱਸਾਂਗੇ ਜਿੰਨੇ ਦੀ ਮੈਂਹ ਬਣੀ ਆ। ਹਾਂਜੀ। ਕਿੰਨੇ ਦਿਨਾਂ ਨੂੰ ਮੈਂਹ ਸੂੰਦੀ।
ਕਿੰਨੇ ਦਿਨਾਂ ਨੂੰ ਸੂੰਦੀ।
ਠੀਕ ਹੈ ਜੀ। ਹਾਂਜੀ। ਗਿਣਤੀ ਦੇ ਤੇ ਅੱਜ ਤੋਂ ਦਿਨ ਅਸਲ ਵਿੱਚ ਲਾ ਲਓ, ਜਿਹੜੇ ਮਤਲਬ ਦਿਨ ਜਿਹੜੇ ਆ 80-85 ਦਿਨ ਮਤਲਬ ਸੂਣ ਦੇ ਵਿੱਚ ਉਦਾਂ ਰਹਿੰਦੇ ਜਿਹੜੇ। ਹਾਂਜੀ। ਠੀਕ ਹੈ ਨੀ ਗੱਲ? ਹਾਂਜੀ, ਇੱਕ ਅੱਧਾ ਦੋ ਚਾਰ ਦਿਨ ਡੰਗਰ ਵਾਧਾ ਘਾਟਾ ਕਰ ਜੇ।
ਕਰ ਜੇ।
ਤੇ ਉਹ ਆਰਾਮ ਨਾਲ ਕਰ ਜੇ, ਨਹੀਂ ਨਾ ਇੰਨੇ 70 ਤੋਂ 80 ਤੋਂ 85 ਦਿਨ ਦੇ ਅੰਦਰ ਅੰਦਰ ਸੂਊਗੀ ਮੈਂਹ।
ਹਾਂਜੀ, ਹਾਂਜੀ ਸਰਪੰਚ ਜੀ।
ਰੇਟ ਜਿਹੜਾ ਮੁੱਲ 1,90,000 ਰੁਪਏ ਕਰਦੇ ਜੀ ਇਹਦਾ।
ਅੱਛਾ ਜੀ।
ਤੇ 2000 ਛੋਟ ਕਰ ਦਿਆਂਗੇ।
90 ਚੋਂ 2000 ਛੋਟ ਕਰਨੀ।
ਬਿਲਕੁਲ।
ਬਿਲਕੁਲ ਜਾਇਜ਼। ਲਓ ਜੀ।
ਜਿੱਦਣ ਸੂ, ਜਿੱਦਣ ਮੈਂਹ ਢੁੱਕੀ ਹੋਊਗੀ ਜਾਂ ਸੂਏਗੀ, ਸਾਨੂੰ ਬੇਸ਼ੱਕ 1,80,000 ਦੀ ਡਬਲ ਪੈਸੇ ਕਰਕੇ ਤੁਹਾਨੂੰ ਭੇਜ ਦੇਣਾ।
ਲਓ ਜੀ, ਵੀਡੀਓ 'ਚ ਬਾਈ ਹੋਣਾਂ ਕਹਿ ਤਾ ਵੀ ਡਬਲ ਪੈਸੇ ਕਰਕੇ ਆਪਾਂ ਬੈਕ ਮੰਗਾ ਸਕਦੇ ਆਂ। 7 ਮਹੀਨੇ ਦੀ ਆ, ਚੈੱਕ ਪਾਸ ਹੈ।
1.80 ਦੀ ਸਾਨੂੰ ਜਦੋਂ ਮਰਜ਼ੀ, ਮੈਂਹ ਜਦੋਂ ਸੂ ਪਏਗੀ, ਬੱਚਾ ਦੇ ਦੂਗੀ, ਆਰਾਮ ਨਾਲ ਘਰੇ।
ਆਰਾਮ ਨਾਲ ਘਰੇ ਪਹੁੰਚਾ ਦਿਓ। ਦੱਸਣ ਦੀ ਵੀ ਲੋੜ ਨਹੀਂ ਆ। ਤੇ ਮਤਲਬ ਪਹੁੰਚਾ ਦਿਓ ਘਰ, ਹਨਾ?
ਬੜੀ ਕੁਆਲਿਟੀ ਵਾਲੀ ਝੋਟੀ, ਨਸਲ ਵੇਖੋ ਜਾ।
ਲਓ ਜੀ, 2000 ਰੁਪਈਆ ਸਿਰਫ ਮਾਣ ਤਾਣ ਹੀ ਹੋਣਾ।
ਦੁੱਧ ਹੁਣ ਲੇਵਾ ਵੇਖੋ, ਸੱਜਣਾ ਮੀਆਂ ਜਿੰਨਾ ਹੁਣ ਲੇਵਾ, ਜਦੋਂ ਇਹਦੇ ਕੋਲ ਵੀਡੀਓ ਸਾਡੇ ਚੈਨਲ ਤੇ ਪਈ ਆ। ਹਾਂਜੀ। ਵੇਖ ਲਿਓ ਤੇ ਲੇਵਾ, ਇਹ ਨਾ ਅਸਲ ਦਿੱਤੀ ਸੀ ਮੈਂ ਦੀਵਾਲੀ ਤੇ।
ਅੱਛਾ ਜੀ।
ਦੀਵਾਲੀ ਦੀ ਕਿਤੇ ਕੱਢ ਕੇ ਵੇਖੋ ਸਰਪੰਚ ਡੇਅਰੀ ਫਾਰਮ ਦੀ, ਐ ਥੱਲਿਓਂ ਇਦਾਂ ਬਲੈਡਰ ਹੀ ਬਣੀ ਫਿਰਦੀ।
ਬਲੈਡਰ ਹੀ ਬਣੀ ਫਿਰਦੀ।
ਹੁਣ ਦੀ ਦੀਵਾਲੀ ਦੀ ਨਹੀਂ ਹੈਗੀ, ਪਿਛਲੀ ਦੀਵਾਲੀ ਦੀ।
ਪਿਛਲੀ ਦੀਵਾਲੀ ਦੀ। ਠੀਕ ਹੈ ਜੀ।
ਇਹ ਐ ਲੇਵਾ ਲਈ ਫਿਰਦੀ ਝੋਟੀ।
ਮੈਂ ਥੱਬਾ ਹੀ ਬੰਨ੍ਹੀ ਫਿਰਦੀ ਏ।
ਬੰਨ੍ਹੀ ਫਿਰਦੀ।
ਤੇ ਲਓ ਜੀ, ਬਾਕੀ ਇਹ ਵੀ
ਉਦੋਂ ਝੋਟੀ ਵਿਕ ਕੇ ਗਈ ਆ ਦੀਵਾਲੀ ਦੇ ਉੱਤੇ 2,95,000।
2.95 ਦੀ। ਬਾਕੀ ਚਲੋ ਤੁਹਾਡਾ ਮਾਣ ਤਾਣ 1000 2000 ਦਾ ਹੀ ਹੋਣਾ ਜੋ। ਤੇ ਬਾਕੀ ਇਹ ਵੀ ਰੇਟ ਬਿਲਕੁਲ ਜਾਇਜ਼ ਆ। ਤੇ ਅੱਗੇ ਆ ਗਈ ਲੀਲੀ ਰਾਵੀ।
ਥਣਾਂ ਦੀ ਗਰੰਟੀ ਹੋਊਗੀ ਬਿਲਕੁਲ।
ਫੁੱਲ।
ਨਾੜ ਛਾੜ ਨਹੀਂ ਹੋਊਗੀ। ਇਹ ਪਿਓਰ ਨੀਲੀ, ਜਿਹਨੂੰ ਨੀਲੀ ਰਾਵੀ ਕਹਿੰਦੇ ਨਾ, ਖੋਲ ਜਬਣਾ।
ਖੋਲ ਦਿਓ ਨਾ।
ਪਿਓਰ ਨੀਲੀ, ਸਾਰੀਆਂ ਨਿਸ਼ਾਨੀਆਂ।
ਅੱਖਰ ਸਾਰੇ ਹੀ।
ਅੱਖਰ ਸਾਰੇ।
ਲਓ ਜੀ, ਲੀਲੀ ਰਾਵੀ ਆ ਗਈ। ਇਹ ਵੀ ਚੈੱਕ ਪਾਸ ਸਰਪੰਚ ਜੀ?
7 ਮਹੀਨੇ ਦੀ ਬਿਲਕੁਲ ਗਰੰਟੀ ਨਾਲ ਗੱਭਣ।
ਲਓ ਜੀ, 7 ਮਹੀਨੇ ਦੀ ਇਹ ਵੀ ਚੈੱਕ ਪਾਸ ਜੋ।
ਤਸੱਲੀ ਕਰ ਲੈ ਜਿੰਨੇ ਕਰਨੀ ਹੈ ਸੱਤ ਨੇ।
ਲਓ ਜੀ।
ਅੱਖ ਬਿੱਲੀ, ਠੋਡੀ ਦੇ ਨਿਸ਼ਾਨ, ਇਹਨੂੰ ਕਹਿੰਦੇ ਨੀਲੀ ਰਾਵੀ।
ਨੀਲੀ ਰਾਵੀ।
ਦਰਸ਼ਨ ਪੂਰੇ।
ਲਓ ਜੀ, ਬਾਕੀ ਇਹ ਵੀ ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ।
ਸਿੰਗ ਵਿਖਾ ਪਹਿਲਾਂ, ਸਿੰਗ ਕੁਆਲਿਟੀ।
ਬਿੱਲੀ ਅੱਖ ਤੇ ਸਿੰਗ ਸੁੰਗ ਦੀ ਕੁਆਲਿਟੀ ਤੇ ਬਰੀਕੀਆਂ ਵਾਲੀ।
ਸੱਜਾ ਸੱਜਾ ਜਿਹਨੇ ਲਈ ਫਿਰਦੀਆਂ ਵਾ।
ਸਿੰਗਲ ਹੱਡੀ। ਲਓ ਜੀ, ਇਹ ਵੀ ਬਿਲਕੁਲ ਚੈੱਕ ਪਾਸ ਜੋ ਲੀਲੀ ਰਾਵੀ ਦੀ ਸਪੈਸ਼ਲ ਜਿਹਨੂੰ ਕਹਿੰਦੇ ਆ, ਜਿਹੜਾ ਕੋਈ ਵੀਰ ਭਰਾ ਸ਼ੌਂਕੀ ਜਿਹੜਾ ਹੁੰਦਾ ਨਾ ਲੀਲੀ ਰਾਵੀ ਰੱਖਣ ਦਾ, 7 ਮਹੀਨੇ ਦੀ ਚੈੱਕ ਪਾਸ ਆ। ਚਲੋ ਕਿਸੇ ਵੇਲੇ ਕਈ ਵੀਰ ਭਰਾ ਇਦਾਂ ਦੇ ਵੀ ਬੈਠੇ ਆ ਵੀ ਜਿਹੜਾ ਸੱਜਰ ਨਹੀਂ ਲੈਣ ਜੋਗਾ ਵੀਰ ਤੇ ਆਪਣੀ ਤੋਕੜ ਗੱਭਣ ਜਿਹੜੀ 3 ਮਹੀਨੇ ਸਾਂਭ ਕਰਕੇ ਲੀਲੀ ਰਾਵੀ ਦਾ ਜਿਹੜਾ ਸ਼ੌਂਕੀ ਹੋਵੇ। ਕਿਉਂ ਜੀ ਆਪਣਾ? ਇਹ ਕੀ ਹੁੰਦਾ? ਤੋਰੋ ਐ ਨੂੰ। ਲਓ ਜੀ, ਬਾਕੀ ਦੁੱਧ ਵੀ ਹੋਏਗਾ, ਬਾਕੀ ਸਰਪੰਚ ਹੋਣਾਂ ਨੂੰ ਪੁੱਛਦੇ ਆ ਲੀਲੀ ਰਾਵੀ ਦੀ ਸਪੈਸ਼ਲ।
ਫੇਸ ਕੁਆਲਿਟੀ ਕੋਈ ਵਿਖਾ ਲਓ ਵੀਰ ਜੀ ਕੈਮਰਾ।
ਸਿੰਗਲ ਹੱਡੀ ਆ ਗਈ ਤੇ ਫੇਸ ਕੁਆਲਿਟੀ ਚੈੱਕ ਕਰ ਸਕਦਾ ਕੋਈ ਵੀਰ ਭਰਾ। ਲਓ ਜੀ, ਬਿੱਲੀਆਂ ਅੱਖਾਂ, ਜਿਹਨੂੰ ਲੀਲੀ ਰਾਵੀ ਕਹਿ ਦਿੰਦੇ ਪਿਓਰ। ਬੰਨ੍ਹ ਦੇ, ਬੰਨ੍ਹ ਦੇ ਮੇਰਾ ਵੀਰ। ਤੇ
ਸੱਤਾਂ ਤੋਂ ਤਾਂ ਵਾ ਪਲੱਸ ਆ ਗੱਭਣ ਤਾਂ।
ਅੱਛਾ ਜੀ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ।
ਕੇ ਚੱਲੋ।
ਹਾਂਜੀ।
ਤੇ ਅੱਜ ਵੀ ਇਹਦੇ ਕੋਲ ਦੁੱਧ ਜਿਹੜਾ ਵਾ 3 ਕਿਲੋ ਆਰਾਮ ਨਾਲ ਹੈਗਾ ਝੋਟੀ।
3 ਕਿਲੋ।
3 ਕਿਲੋ।
ਇੱਕੋ ਟਾਈਮ ਜਾਂਦੇ ਦੋਵੇਂ? ਇੱਕ ਟਾਈਮ ਹੀ?
ਇੱਕੋ ਟਾਈਮ ਮਿਲਦੀ।
ਲਓ ਜੀ, ਇੱਕ ਅੱਛਾ ਜੀ, ਉਹ ਦੋਵੇਂ ਟਾਈਮ ਤੇ ਇਹ ਇੱਕੋ ਟਾਈਮ।
ਦੋਵੇਂ ਟਾਈਮ ਮਿਲਦੀ ਏ। ਦੋਵੇਂ ਟਾਈਮ ਮਿਲਦੀ ਏ। ਹਾਂਜੀ। ਇਹ ਇੱਕੋ ਟਾਈਮ ਮਿਲਦੀ ਏ, ਮਿਲਦੀਆਂ ਥਾਪੀ ਜੇ, ਕੋਈ ਟੀਕਾ ਟੀਕਾ ਨਹੀਂ ਲਾਉਣਾ ਪੈਂਦਾ।
ਲਓ ਜੀ, ਕੋਈ ਟੀਕੇ ਦੀ ਲੋੜ ਨਹੀਂ ਹੈ, ਥਾਪੀ ਦੇ।
ਥਾਪੀ ਦੇ।
ਤੇ 3 ਕਿਲੋ ਦੇ ਥੱਲੇ ਦੁੱਧ ਆ ਲੀਲੀ ਰਾਵੀ ਦੇ।
ਤੇ
ਨੀਲੀ ਰਾਵੀ ਦੀਆਂ ਪੂਰੀਆਂ ਨਿਸ਼ਾਨੀਆਂ ਧੁੰਨ ਤੇ। ਹਾਂਜੀ। ਲੇਵੇ ਤੇ ਐ ਜਿੰਨੇ ਹੈਗੇ ਬੂਥੀ ਦੇ, ਮੂੰਹ ਦੇ, ਚੌੜਾਈ ਚੜਾਈ ਇਹਦੀ ਵੇਖ ਲਓ ਕਿੱਡੀ ਆ।
ਹਾਂਜੀ, ਹਾਂਜੀ।
ਪਲੀਆਂ ਜੁੜੀਆਂ ਪੂਰੀਆਂ, ਸੂਲ ਤੇ ਵੀ ਨਿਸ਼ਾਨੀ ਹੈਗੀ ਆ।
ਸਹੀ ਗੱਲ ਹੈ।
ਵੇਖ ਲਓ ਪੂਰੀਆਂ ਨਿਸ਼ਾਨੀਆਂ।
ਪੂਰੇ
ਜਿੰਨੇ ਨੀਲੀ ਦੇ ਅੱਖਰ ਚਾਹੀਦੇ ਆ ਨਾ, ਓਨੇ ਪੂਰੇ ਹੈਗੇ ਸੂਲ ਤੇ, ਲੇਵੇ ਤੇ, ਪੈਰ ਚਾਰੇ ਧੋਤੇ, ਮੂੰਹ ਦੇ, ਹਾਂਜੀ, ਠੋਡੀ ਤੇ, ਅੱਖਾਂ ਦੇ। ਇਹ ਆ ਪਿਓਰ ਨੀਲੀ ਖਾਣ।
ਪਿਓਰ। ਜਿਹੜਾ ਸ਼ੌਂਕੀ ਆ।
ਸ਼ੌਂਕੀ ਜਿਹੜੇ ਨੀਲੀ ਵਾਲੇ।
ਚੈੱਕ ਪਾਸ 7 ਮਹੀਨੇ ਦੀ।
ਇਹ ਮਸਾਂ ਜੀ 2.5 ਮਹੀਨੇ ਸਾਂਭਣੀ ਪੈਣੀ ਆ।
ਲਓ ਜੀ।
2.5 ਮਹੀਨਿਆਂ ਅਗਰ ਮਾਲਕ ਦਾ 15-16 ਕਿਲੋ ਕੰਨੋਂ ਦੁੱਧ ਫੜੀ ਫਿਰੂ, ਸੂਆ ਇਹਨੇ ਤੀਜੇ ਸੂਣਾ ਜੇ, ਮੈਂ ਤੁਹਾਨੂੰ ਐਵੇਂ ਕਹਤਾ ਵੀ ਪਹਿਲਾ ਸੂਆ ਦੂਜੇ ਸੂਏ ਸੂਣਾ।
ਮੈਂ ਤੇ ਗੱਲ ਇਹ ਕੀਤੀ ਆ ਵੀ ਚਲੋ ਹਾਂਜੀ, ਹਾਂਜੀ।
ਸੂਏ ਨੇ ਆਗਾ ਤੀਜੇ ਸੂਣਾ ਜੇ। ਦੁੱਧ 15 ਤੋਂ ਪਲੱਸ ਚਵਾਈ ਜਾਊ ਆਰਾਮ ਨਾਲ।
15 ਤੋਂ ਪਲੱਸ।
ਇੰਨਾ ਕੁ ਲੇਵਾ ਲੈ ਕੇ ਤੇ ਕੋਈ ਖੜਿਆ ਹੀ ਨਹੀਂ ਜਾਂਦਾ ਝੋਟੀ ਕੋਲ, ਇੰਨਾ ਕੁ ਲੇਵਾ ਲੈ ਕੇ।
ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਸਰਪੰਚ।
ਹਾਂਜੀ, ਮਿਲਕ ਪੁਆਇੰਟ ਬੜੀ। ਥਣ ਬੜਾ ਚੰਗਾ, ਚਵਾਈ ਬੜੀ ਚੰਗੀ ਹੈ ਝੋਟੀ।
ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਲੇਵਾ ਹੁਣ ਵੀ ਇਹਦੇ ਥੱਲੇ ਕਿੰਨਾ ਹੀ ਆ, ਜਿੰਨੀ ਕੁ ਝੋਟੀਆਂ ਪਹਿਲਣਾਂ ਹੀ ਲਈ ਫਿਰਦੀਆਂ ਨਾ ਲੇਵੇ।
ਨਿੱਕੀਆਂ ਨਿੱਕੀਆਂ ਜਿਹੀਆਂ।
ਹਾਂਜੀ।
ਦੱਬ ਵਾਲੀਆਂ ਜਿੱਦਾਂ ਨਿੱਕੇ ਨਿੱਕੇ ਲਈ ਫਿਰਦੀਆਂ। ਤੇ ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਇਹ ਮੁੱਲ ਜਾਇਜ਼ ਹੀ ਕਰਾਂਗੇ ਇਹਦਾ।
ਦੱਸੋ।
ਇਹ ਮੁੱਲ ਇਹਦਾ 80 ਜੇ।
ਹਾਂਜੀ।
75,000 ਦੀ ਜੱਸ ਨੂੰ ਦੇ ਦਿਆਂਗੇ।
ਲਓ ਜੀ।
ਲੱਖ ਦੀ ਜਿੱਦਣ ਬੇਸ਼ੱਕ 2.5 ਮਹੀਨਿਆਂ ਨੂੰ ਸਾਨੂੰ ਲੱਦ ਕੇ ਭੇਜ ਦਿਓ।
ਲਓ ਜੀ, ਜਦੋਂ ਮੈਂ ਪੂਰੀ ਸਾਂਭ ਕੇ ਤੇ 1.5 ਲੱਖ ਰੁਪਈਆ ਨੈਟ ਕੈਸ਼ ਲੈ ਜਿਓ।
ਕੈਸ਼ ਕਰਕੇ ਲੈ ਜਿਓ।
ਤੇ ਬਾਕੀ ਇਹ ਵੀ ਜਿਹੜੀਆਂ ਗੱਲਾਂ ਕਰਾਂਗੇ ਖਰੀਆਂ ਵੀਡੀਓ ਦੇ ਵਿੱਚ ਵੇਖੋ ਜੀ, ਨਾ ਤੇ ਮੁਕਰਾਂਗੇ।
ਕੁਆਲਿਟੀ ਚੌੜਾਈ ਵੇਖ ਲਓ, ਐ ਲੰਮੀਆਂ ਸਿੱਧੀਆਂ ਤੇ ਥਣ ਲੈ ਵੇਖ ਲਓ, ਥਣਾਂ ਥਣਾਂ ਦੀਆਂ ਓਕੇ ਰਿਪੋਰਟ।
ਓਕੇ, ਬਾਕੀ ਧਾਰ ਧੂਰ ਐ ਬਿਲਕੁਲ ਪੋਲੀ।
ਧਾਰਾਂ ਚੋ ਹੀ ਲੈਣੀ ਐ, ਇਹਦੀ ਕਿਹੜੀ ਗੱਲ, ਸ਼ੱਕ ਕੱਢ ਹੀ ਲੈਣਾ।
ਹਾਂਜੀ, ਹਾਂਜੀ।
ਕਰਕੇ ਲਿਆਏ ਤਸੱਲੀਆਂ, ਏਦਾਂ ਹੀ ਨਹੀਂ ਚੁੱਕ ਕੇ ਲਿਆਏ।
ਸਹੀ ਗੱਲ ਹੈ, ਸਹੀ ਗੱਲ ਹੈ। ਹੋਰ ਸਰਪੰਚ ਜੀ?
ਬਹੁਤ ਜ਼ਿਆਦਾ ਚੰਗੀਆਂ, ਇੱਕ ਵਾਰੀ ਕੈਮਰਾ ਮਾਰ ਕੇ ਵਿਖਾ ਦਿਓ ਮਾਲ ਦਾ ਆਪਣੇ ਕੋਲ।
ਲਓ ਜੀ, ਮਾਲ ਤੇ ਆਪਣੇ ਕੋਲ ਕਾਫੀ ਖੜਾ ਤੇ ਇੱਕ ਬੂਰੀ ਵੀ ਆਪਣੇ ਕੋਲ ਖੜੀ ਆ, ਸਿਰਫ 20 ਕੁ ਦਿਨ ਮਤਲਬ ਕੱਚੀ ਆ ਥੋੜੀ ਜਿਹੀ, 20 ਕੁ ਦਿਨਾਂ ਨੂੰ ਬਿਲਕੁਲ ਫੁੱਲ ਤਿਆਰ ਹੋ ਜਾਏਗੀ।
ਤਿਆਰ ਕਰਕੇ ਝੋਟੀ ਵੇਚਾਂਗੇ। ਉਹ ਨਹੀਂ ਝੋਟੀ ਵੇਚਣੀ, ਇਹਦਾ ਪਤਾ ਕੀ ਪਾਉਣੀ ਨਹੀਂ ਹੈ।
ਉਹ ਮਤਲਬ
100% ਤੇ ਘਰੇ ਰੱਖਾਂਗੇ, ਜੇ ਬਾਈ ਚਾਂਸ ਕੋਈ ਖੁੱਲੇ ਸ਼ੌਂਕੀ ਬੰਦਾ ਉਹਨੂੰ ਝੋਟੀ ਦਵਾਂਗੇ।
ਲਓ ਜੀ, ਸ਼ੌਂਕੀ ਬੰਦੇ ਨੂੰ ਜਿਹੜਾ ਸਪੈਸ਼ਲ ਹੋਊਗੀ। ਤੇ ਹੋਰ ਸਰਪੰਚ ਜੀ?
ਬਸ ਵਧੀਆ, ਕਿਰਪਾ ਜੀ ਮਾਲਕ।
ਤੇ ਗਾਈਆਂ ਵੀ ਆਪਣੇ ਕੋਲ ਆਈਆਂ ਨੇ, ਹੈਂ?
ਵੱਛੇ ਦੀ ਵੀਡੀਓ ਕੱਲ ਨੂੰ ਅਪਲੋਡ ਕਰਾਂਗੇ।
ਕੱਲ ਨੂੰ ਕਰੋਗੇ।
ਮਤਲਬ ਇੱਕ ਵਾਰੀ ਮਾੜੇ ਅਸੀਂ ਵੀ ਆਏ ਨਾ।
ਹਾਂਜੀ।
ਜਦੋਂ ਇੱਕ ਵਾਰੀ ਪਟੜੀ ਤੋਂ ਚੈਨ ਲੱਥ ਜਾਂਦੀ ਨਾ, ਮਤਲਬ ਕੋਈ ਚੀਜ਼।
ਹਾਂਜੀ, ਹਾਂਜੀ।
ਸੈਟਿੰਗ ਕਰਦੇ ਆ, ਫਿਰ 2-4 ਦਿਨ ਲੰਘ ਜਾਂਦੇ ਆ।
2-4 ਦਿਨ ਲੰਘ
ਸਾਨੂੰ 2-3 ਦਿਨ ਸੈਟਿੰਗ ਹੁੰਦਿਆਂ ਲੱਗ ਜਾਣੇ ਅਜੇ।
ਸਹੀ ਗੱਲ ਹੈ।
ਮਾਲ ਦੀ ਸੈਟਿੰਗ ਹੁੰਦਿਆਂ, ਆਪਣੀ ਚਾਲ ਦੀ ਸੈਟਿੰਗ ਕਰਦੇ ਆ।
ਹਾਂਜੀ, ਹਾਂਜੀ।
ਕਿਉਂਕਿ ਹਰ ਚੀਜ਼ ਹੈਗੀ
ਤੇ ਰੂਟੀਨ ਵਿੱਚ ਚੱਲਦੀ। ਇੱਕ ਜਿਹੜੀ ਮਹੀਂ ਆਪਾਂ ਲਈ ਆ ਡਾਕਟਰ ਸਾਹਿਬ ਹੁਣਾਂ ਕੋਲ, ਉਹਦੀ ਡਿਟੇਲ ਦੱਸ ਦਿਓ ਮਾੜੀ ਜਿਹੀ, ਚਲੋ ਕੋਈ ਵੀਰ ਭਰਾ।
ਝੋਟੀ ਪਤਾ ਕੀ, ਜੇ ਇਦਾਂ ਡਿਟੇਲ ਵਿੱਚ ਦੱਸਤੀ ਨਾ, ਹਾਂਜੀ, ਤਾਂ ਫਿਰ ਲੋਕਾਂ ਨੇ ਕਹਿਣਾ WhatsApp ਤੇ ਫੋਟੋਆਂ ਪਾ ਦੋਗੇ, ਓਨਾ ਆਪਣੇ ਕੋਲ ਟਾਈਮ ਹੈ ਨਹੀਂ ਵੀਰ ਜੀ।
ਹਾਂਜੀ, ਹਾਂਜੀ।
ਰਿਕੁਐਸਟ ਹੈ ਤੁਹਾਡੇ ਅੱਗੇ, ਬੇਨਤੀ ਹੈ।
ਠੀਕ ਹੈ, ਠੀਕ ਹੈ ਜੀ।
ਇਹ ਸਾਡੇ ਕੋਲ ਇੰਨੀਆਂ ਵੀਡੀਓ ਨਹੀਂ ਪੈ ਸਕਦੀਆਂ ਵੀਡੀਓ।
ਉਹਦੀ ਕੱਲ ਨੂੰ ਪਾ ਲਾਂਗੇ ਆਪਾਂ।
ਉਹ ਕੱਲ ਦੀ ਪਊਗੀ।
ਹਾਂਜੀ।
ਉਹ ਝੋਟੀ ਬੜੀ ਚੰਗੀ ਆ।
ਹਾਂਜੀ, ਹਾਂਜੀ।
ਤੇ ਉਹਦੀ ਕੱਲ ਦੱਸਾਂਗੇ ਡਿਟੇਲ।
ਠੀਕ ਹੈ, ਠੀਕ ਹੈ ਬਾਈ। ਹੋਰ?
ਸਾਰੇ ਵੇਖਣ ਵੀਰ ਭਰਾ, ਸਤਿ ਸ੍ਰੀ ਅਕਾਲ।
ਹਾਂਜੀ, ਹਾਂਜੀ।
ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਕਮੈਂਟ, ਮਈਆਂ ਰੂਟੀਨ ਵਿੱਚ ਤੋਕੜਾਂ ਗੱਭਣਾਂ ਜਿਹੜੀਆਂ ਤੁਹਾਨੂੰ ਚੌਂ ਦਿਨਾਂ 'ਚ ਫੁੱਲ ਮਿਲਣਗੀਆਂ।
ਕਮੈਂਟ ਸ਼ੇਅਰ ਕਰੋ। ਫੁੱਲ ਮਿਲਣਗੇ, ਫੁੱਲ।
ਉਸ ਤੋਂ ਬਾਅਦ ਫੇਰ ਰੂਟੀਨ ਵਿੱਚ ਸੱਜਣਾ ਮਈਆਂ ਆਉਣਗੀਆਂ।
ਸੱਜਣਾ।
ਤੇ ਸੱਜਣਾ ਵੱਛੀਆਂ ਮਿਲਿਆ ਕਰਨਗੀਆਂ।
ਠੀਕ ਹੈ ਬਾਈ ਜੀ।
ਸਾਰੇ ਵੇਖਣ ਵੀਰਾਂ ਭਰਾਵਾਂ ਪਿਆਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।